ਜਬ ਜਬ ਹੋਤ ਅਰਿਸ਼ਟ ਅਪਾਰਾ, ਤਬ ਤਬ ਦੇਹ ਧਰਤ ਅਵਤਾਰਾ। ਯਦਾ ਯਦਾ ਹਿ ਧਰਮਸਯ ਗਲਾਨਿਰ ਭਵਤੀ ਭਾਰਤ। ਭਗਵਾਨ ਕ੍ਰਿਸ਼ਨ ਜੀ ਵੀ ਆਂਦੇ ਨੇ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਵੀ ਆਂਦੇ ਨੇ ਭਈ ਅਵਤਾਰ ਦੀ, ਕਿਸੇ ਚੰਗੇ ਪੁਰਸ਼ ਦੀ, ਪਰਮੇਸ਼ਰ ਦੇ ਅਵਤਾਰ ਦੀ ਲੋੜ ਕਿਉਂ ਪੈਂਦੀ ਆ? ਕਿਉਂਕਿ ਇੱਕ ਧਰਮੀ ਦੁਨੀਆ ਦੇ ਵਿੱਚ ਹੋ ਸਕਦਾ ਹੈ ਤੇ ਇੱਕ ਪਰਮੇਸ਼ਰ ਦਾ ਅਵਤਾਰ ਹੀ ਹੋ ਸਕਦਾ ਹੈ। ਬੜੇ ਲੋਕ ਜਿਹੜੇ ਧਰਮ ਤੋਂ ਗਿਰ ਜਾਂਦੇ ਨੇ। ਫਿਰ ਹੋਰ ਬੜੇ ਪ੍ਰਮਾਣ ਆਏ ਨੇ, ਸੋ ਉਹ ਜੇ ਸਾਰੇ ਗਿਣੀਏ ਤੇ ਸਮਾਂ ਲੰਮਾ ਹੋ ਜਾਂਦਾ ਹੈ। ਆਪਾਂ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਜੀ ਦਾ ਇੱਥੇ ਅਵਤਾਰ ਪੁਰਬ ਮਨਾਉਣ ਆਏ ਆ। ਉਸ ਖੁਸ਼ੀ ਦੇ ਵਿੱਚ ਆਪਾਂ ਆਪਣੀ ਖੁਸ਼ੀ ਜ਼ਾਹਰ ਕਰਨ ਆਏ ਆ। ਮੇਰਾ ਗੁਰੂ ਕਿਰਪਾ ਕਰੇ, ਇਹ ਸਾਡਾ ਪ੍ਰਵਾਨ ਕਰੇ, ਸਾਡਾ ਗੁਣਗਾਨ ਕੀਤਾ। ਇੱਥੇ ਜੁਗ ਜੁਗ ਅਵਤਾਰ ਆਉਂਦੇ ਰਹੇ ਨੇ। ਸਾਡੀ ਪਿਛੋਕੜ ਕਿੱਥੋਂ ਤੁਰਦੀ ਆ? ਭਗਵਾਨ ਰਾਮਚੰਦਰ ਜੀ ਕੋਲ ਅਰਜ਼ ਕੀਤੀ ਭਈ ਸਾਡੀ ਕੁਲ ਦੇ ਵਿੱਚ ਦਰਸ਼ਨ ਦਿਓ। ਉਸ ਕੁਲ ਦੇ ਵਿੱਚ ਦਰਸ਼ਨ ਦਿੱਤੇ ਨੇ ਮੇਰੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਨੇ, ਜਿਹੜੇ ਬਚਿੱਤਰ ਨਾਟਕ ਦੇ ਵੀ ਹਵਾਲੇ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਦਿੱਤੇ ਨੇ। ਉਸੇ ਤਰ੍ਹਾਂ ਹੀ ਕਿਰਪਾ ਕੀਤੀ, ਬੇਦੀਆਂ ਦੀ, ਸੋਢੀਆਂ ਦੀ ਕੁਲ ਇਹ ਆਈ। ਤੇ ਉਸ ਤੋਂ ਬਾਅਦ ਫਿਰ ਜਿਹੜਾ ਉਹ ਵਚਨ ਦਿੱਤਾ ਸੀ ਨਾ ਨਲ ਨੀਲ ਨੂੰ ਭਗਵਾਨ ਰਾਮਚੰਦਰ ਜੀ ਨੇ, ਭਈ ਮੈਂ ਤੁਹਾਡੀ ਕੁਲ ਦੇ ਵਿੱਚ ਜਨਮ ਲਵਾਂਗਾ, ਉਹ ਫਿਰ ਅਵਤਾਰ ਹੋਇਆ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਦਾ। ਤੇ ਉਸ ਅੰਸ਼ ਬੰਸ ਨੂੰ ਅੱਗੇ ਤੋਰਦਿਆਂ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਜੀ ਜਿਹੜੇ ਮੌਕੇ ਦੇ ਮਾਲਕ ਨੇ। ਤੇ ਸਤਿਗੁਰੂ ਪਛਾਣਿਆ ਕਿੱਥੋਂ ਜਾਂਦਾ ਏ? ਸਤਿਗੁਰੂ ਨਿਰਾ ਇੰਨੀ ਗੱਲ ਕੋਈ ਨਹੀਂ ਪਛਾਣਿਆ ਜਾਂਦਾ ਵੀ ਉਹ ਅੰਸਾਂ ਦੇ ਵਿੱਚ ਜਨਮ ਲੈ ਲਿਆ ਤੇ ਉਹਦਾ ਪਛਾਣ ਹੋ ਗਈ ਵੀ ਉਹ ਸਤਿਗੁਰੂ ਹੋ ਗਿਆ, ਕਿਉਂਕਿ ਇੱਕ ਅੰਸਾਂ ਦੇ ਵਿੱਚ ਬੜੇ ਲੋਕ ਜਨਮ ਲੈ ਸਕਦੇ ਨੇ, ਹਜ਼ਾਰਾਂ ਹੀ ਲੋਕ ਜਨਮ ਲੈ ਸਕਦੇ ਨੇ, ਪਰ ਉਹਦੇ ਵਿੱਚੋਂ ਸਤਿਗੁਰੂ ਇੱਕ ਹੀ ਹੋ ਸਕਦਾ ਹੈ, ਬਹੁਤੇ ਨਹੀਂ ਹੋ ਸਕਦੇ। ਉਹਦੀ ਸਿਆਣ ਕਿੱਥੋਂ ਹੁੰਦੀ ਆ? ਉਹਦੀਆਂ ਕਰਨੀਆਂ ਤੋਂ ਸਿਆਣ ਹੁੰਦੀ ਆ। ਗੁਰੂ ਨਾਨਕ ਦੇ ਪਿਤਾ ਪਟਵਾਰੀ ਸੀ ਤੇ ਕੋਈ ਉਹਨਾਂ ਨੂੰ ਮੱਥਾ ਨਹੀਂ ਟੇਕਦਾ ਭਈ ਧੰਨ ਆ ਤੂੰ ਪਟਵਾਰੀ ਆ, ਪਰ ਧੰਨ ਹੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ। ਉਹਦੇ ਪਿਓ ਨੇ ਆਖਿਆ, ਤੂੰ ਕਿਉਂ ਇਹ ਕਰਦਾ ਏ? ਸਾਡੀ ਉਮਰ ਥੋੜੀ ਰਹਿ ਗਈ ਆ, ਸਾਡੀ ਉਮਰ ਥੋੜੀ ਰਹਿ ਗਈ ਆ, ਤੇ ਇੱਕ ਕਿਰਪਾ ਕਰ, ਅੰਤਲਾ ਸਮਾਂ ਸਾਡੇ ਕੋਲ ਰਹਿ ਕੇ ਸਾਡਾ ਕਿਰਿਆ ਕਰਮ ਕਰ ਦੇ।
ਅਸੀਂ ਆਪਣੇ ਵੱਡਿਆਂ ਦੇ ਵਾਸਤੇ ਕੋਈ ਜੱਗ ਲਾਈਦਾ ਵਾ, ਲੰਗਰ ਕਰੀਦਾ, ਉਹ ਕਰਨਾ ਏ। ਗੁਰੂ ਨਾਨਕ ਦੇਵ ਪਾਤਸ਼ਾਹ ਆਖਿਆ ਵੀ ਕਾਹਦੇ ਵਾਸਤੇ ਕਰਨਾ ਏ? ਆਖਿਆ ਇਸ ਵਾਸਤੇ ਕਰਨਾ ਏ, ਉਹਨਾਂ ਵਾਸਤੇ ਲੰਗਰ ਲਾਈਏ ਤੇ ਉਹ ਸੁਖੀ ਰਹਿੰਦੇ ਨੇ ਉੱਥੇ। ਆਖਿਆ ਪਿਤਾ ਜੀ ਤੁਹਾਨੂੰ ਪਤਾ ਹੈ ਵੀ ਤੁਹਾਡੇ ਪਿਤਰ ਜਿਹੜੇ ਨੇ ਉਹ ਕਿੱਥੇ ਨੇ? ਆਖਿਆ ਵੇਖੇ ਤੇ ਨਹੀਂ ਆ। ਤੇ ਫਿਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਆਖਿਆ ਫਿਰ ਪਿਤਾ ਜੀ ਮੇਰਾ ਜੀ ਕਰਦਾ ਹੈ ਮੈਂ ਤੁਹਾਨੂੰ ਕੁਝ ਸੁੱਖ ਬਖਸ਼ਾਂ, ਮੈਂ ਤੁਹਾਨੂੰ ਤੁਹਾਡੇ ਪਿਤਰਾਂ ਦਾ ਦਰਸ਼ਨ ਕਰਾਵਾਂ। ਆਖਿਆ ਜੀ ਫਿਰ ਕਰਵਾ ਨਾਨਕ ਸਿਰ ਤੇ ਹੱਥ ਰੱਖਿਆ ਤੇ ਮਾਤਾ ਮਹਿਤਾ ਕਾਲੂ ਜੀ ਫਿਰ ਦਰਗਾਹ ਦੇ ਵਿੱਚ ਜਿੱਥੇ ਪਿੱਤਰ ਬੈਠੇ ਸੀ ਨਾ, ਤੇ ਫਿਰ ਉੱਠ ਕੇ ਤੇ ਜੈ ਜੈਕਾਰ ਬਾਬੇ ਕਾਲੂ ਦੀਆਂ ਕਰਨ ਲੱਗ ਪਏ।
ਕੋਈ ਨਹੀਂ, ਕੋਈ ਨਹੀਂ, ਮੈਂ ਤਿੰਨ ਮਿੰਟ ਦੀ ਬਣਾਉਣੀ ਸਾਰੀ ਮੈਂ। ਮੇਰੇ ਕੋਲ ਹੈ ਨਹੀਂ ਨਾ, ਆਹੀ ਪੈਸੇ ਦਾ।
ਉਹ ਧੰਨ ਆ ਬਾਬਾ ਕਲਿਆਣ ਚੰਦ, ਤੂੰ ਧੰਨ ਆ। ਬਾਬੇ ਕਲਿਆਣ ਚੰਦ ਨੇ ਆਖਿਆ ਮੈਂ ਕਿਉਂ ਧੰਨ ਆ?
ਕਿਹੜਾ ਵਾਲਾ?
ਆਖਿਆ ਤੂੰ ਤਾਂ ਧੰਨ ਆ, ਤੇਰੇ ਘਰ ਨਾਨਕ ਨੇ ਜਨਮ ਲਿਆ ਹੈ। ਤੂੰ ਇਹ ਕਰਕੇ ਧੰਨ ਆ, ਤੇਰੇ ਘਰ ਨਾਨਕ ਨੇ ਜਨਮ ਲਿਆ ਹੈ। ਫੁੱਲਾਂ ਦੇ ਹਾਰ ਪਾਏ, ਬੜਾ ਸਤਿਕਾਰ ਕੀਤਾ। ਜਦੋਂ ਫਿਰ ਆਪਣੀ ਦੇਹ ਦੇ ਵਿੱਚ ਵਾਪਸ ਆਏ ਨਾ ਬਾਬਾ ਕਲਿਆਣ ਚੰਦ ਜੀ, ਤੇ ਫਿਰ ਆਪਣੇ ਪੁੱਤ ਨੂੰ ਵੀ ਮੱਥਾ ਟੇਕਣ ਡਏ ਪਏ। ਜਿਹੜੇ ਪੁੱਤ ਨੂੰ ਚਪੇੜਾਂ ਮਾਰਦੇ ਸੀ ਨਾ, ਜਿਹਦੇ ਤੇ ਕਦੀ ਸ਼ਰਧਾ ਤੇ ਛੱਡਿਆ, ਚਪੇੜਾਂ ਮੂੰਹ ਤੇ ਮਾਰਦੇ ਸੀ, ਫਿਰ ਫਿਰ ਚਰਨਾਂ ਦੇ ਹੱਥ ਲਾਉਣ ਡਏ ਪਏ ਉਹਨੂੰ। ਜੇ ਤੇਰੀ ਕੁਲ ਦੇ ਵਿੱਚ ਤੂੰ ਜਨਮ ਲੈਣਾ ਤੇ ਉਹ ਧੰਨ ਹੋ ਸਕਦੇ, ਤੇ ਅਸੀਂ ਕਿਉਂ ਨਹੀਂ ਧੰਨ ਹੋ ਸਕਦੇ ਤੈਨੂੰ ਮੰਨਣ ਵਾਲੇ? ਮੇਰੇ ਗੁਰੂ ਜੀ ਆਂਦੇ ਨੇ ਧੰਨ ਧੰਨ ਕੁਲ, ਉਹ ਧੰਨ ਆ ਤੇਰੀ ਕੁਲ, ਤੈਨੂੰ ਜਨਮ ਦੇਣ ਵਾਲੀ ਮਾਂ ਧੰਨ ਆ, ਤੇਰਾ ਪਿਤਾ ਧੰਨ ਆ। ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਜੀ ਮਿਹਰਬਾਨ, ਸੱਚੀ ਮੁੱਚੀ ਮਿਹਰਬਾਨੀਆਂ ਦੇ ਮਾਲਕ ਨੇ।